ਨਾ ਵੀਰ ਜੀ।
ਮੇਰਾ ਨਾਮ ਜਵੇਦ ਹੈ ਜੀ, ਜਵੇਦ।
ਵੀਰ ਜੀ, ਜਿਹੜੀ ਅੱਜ ਇੱਥੇ ਹਵੇਲੀ ਦੇ ਵਿੱਚ ਵਾਰਦਾਤ ਹੋਈ ਆ, ਉਹਦੇ ਬਾਰੇ ਤੁਸੀਂ ਮਤਲਬ ਕੀ ਕਹਿਣਾ ਚਾਹੁੰਦੇ ਜੀ?
ਕਹਿਣਾ ਬਹੁਤ ਮੰਦਭਾਗਾ ਹੈ ਜੀ। ਇੱਥੋਂ ਬੰਦੇ ਲੈ ਕੇ ਆਏ ਹਿਸਾਬ, ਉਹਨਾਂ ਦੇ ਮਗਰ ਹੀ ਬੰਦੇ ਦੋ ਵੜ ਆਏ ਜੀ। ਇੱਕ ਮੋਟਰਸਾਈਕਲ ਤੇ ਬਾਹਰ ਖਲੋਤਾ ਹੈ ਤੇ ਆਉਂਦਿਆਂ ਹੀ ਉਹਨੇ ਭਗਵੰਤ ਸਿੰਘ ਤੇ ਗੋਲੀਆਂ ਡਹਿ ਪਏ ਚਲਾਉਣ ਜੀ।
ਕਿੰਨੇ ਜਾਣੇ ਸੀ ਇੱਥੇ?
ਇੱਥੇ ਇਹ ਤਿੰਨ ਜਣੇ ਸੀ, ਇੱਕ ਲਾਭ ਸਿੰਘ, ਇੱਕ ਆਹ ਛੋਟਾ ਮੁੰਡਾ ਅਮਰਤ ਤੇ ਇੱਕ ਭਗਵੰਤ ਸਿੰਘ ਸੀ।
ਤੇ ਮਤਲਬ ਕੀ ਖੜਿਆ ਵਾ ਇੱਥੋਂ?
ਖੜਿਆ ਹਿਸਾਬ ਹੀ ਜਿਹੜਾ ਸ਼ਹਿਰ ਜਾ ਕੇ ਦੇ ਕੇ ਆਉਣਾ ਹੈ।
ਅੱਛਾ ਜੀ।
ਹਿਸਾਬ ਕਿਤਾਬ ਹੀ ਉਹ ਹੀ।
ਕਿੰਨੇ ਕੁ ਪੈਸੇ?
ਪੈਸੇ ਤਕਰੀਬਨ 9 ਲੱਖ ਰੁਪਈਆ ਹੈ ਜੀ।
ਇੱਥੇ ਜਦੋਂ ਇਹ ਆਏ ਆ, ਆਉਂਦਿਆਂ ਹੀ ਗੋਲੀਆਂ ਚਲਾਈਆਂ ਉਹਦੇ ਤੇ?
ਆਉਂਦਿਆਂ ਹੀ ਗੋਲੀਆਂ ਡਹਿ ਪਏ ਜੀ ਚਲਾਉਣ।
ਕੋਈ ਮਤਲਬ ਪਹਿਚਾਣ ਉਹਨਾਂ ਦੀ ਜਾਂ ਕੋਈ ਵੇਖਿਆ ਹੋਵੇ?
ਪਹਿਚਾਣ ਇਹਨੇ ਨਿੱਕੇ ਮੁੰਡੇ ਨੂੰ ਚਿਹਰਾ ਇੱਕ ਦਾ ਯਾਦ ਹੈ, ਕਹਿੰਦਾ ਵੀ ਮੈਂ ਵੇਖ ਲੂੰਗਾ ਤੇ ਪਛਾਣ ਲੂੰਗਾ ਜੀ। ਮੈਂ ਤੇ ਮੌਕੇ ਤੇ ਕੋਲ ਨਹੀਂ ਆ ਮੌਜੂਦ, ਇਹੋ ਮੁੰਡਾ ਮੌਜੂਦ ਸੀ।
ਤੁਸੀਂ ਕਿੱਥੇ?
ਮੈਂ ਪਿੰਡ ਹਾਂ ਜੀ ਆਪਣੇ ਉਦੋਂ।
ਇੱਥੇ ਕੌਣ ਕੌਣ ਸੀ, ਕੀ ਨਾਂ ਹੈ ਉਹਦਾ?
ਇੱਥੇ ਲਾਭ ਸਿੰਘ ਸੀ, ਅਮਰਤ ਸੀ ਤੇ ਭਗਵੰਤ ਸਿੰਘ ਸੀ, ਇਹ ਤਿੰਨੇ ਮੁੰਡੇ ਸੀ।
ਠੀਕ ਹੈ ਜੀ।
ਹਾਂਜੀ।
ਸਰ, ਜਿਹੜੀ ਪਿੰਡ ਮੁਗਲਾਣੀ ਵਾਰਦਾਤ ਹੋਈ ਹੈ ਸਰ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਦੁਪਹਿਰੇ ਪੁਲਿਸ ਕੰਟਰੋਲ ਰੂਮ ਤੇ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਮੁਗਲਾਣੀ ਪਿੰਡ ਦੇ ਵਿੱਚ ਕੁਝ ਅਣਪਛਾਤੇ ਲੋਕਾਂ ਨੇ ਇੱਕ ਵਿਅਕਤੀ ਤੋਂ ਗੋਲੀ ਮਾਰ ਕੇ ਉਹਦੇ ਕੋਲ 9 ਲੱਖ ਰੁਪਈਆ ਖੋਹ ਲਿਆ ਹੈ, ਜਿਸ ਦੇ ਸਬੰਧ ਦੇ ਵਿੱਚ ਵੱਖ-ਵੱਖ ਪੁਲਿਸ ਪਾਰਟੀਆਂ ਮੌਕੇ ਤੇ ਭੇਜੀਆਂ ਗਈਆਂ। ਜੋ ਵੱਖ-ਵੱਖ ਪੁਲਿਸ ਪਾਰਟੀਆਂ ਮੌਕੇ ਤੇ ਨੇ, ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਤੇ ਸਾਨੂੰ ਕਾਫੀ ਲੀਡਸ ਮਿਲੀਆਂ ਨੇ, ਜਿਹਦੇ ਬੇਸਿਸ ਤੇ ਜਲਦੀ ਦੋਸ਼ੀਆਂ ਨੂੰ ਫੜ ਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਏਗੀ।
ਨਾ ਵੀਰ ਜੀ।
ਮੇਰਾ ਨਾਮ ਜਵੇਦ ਹੈ ਜੀ, ਜਵੇਦ।
ਵੀਰ ਜੀ, ਜਿਹੜੀ ਅੱਜ ਇੱਥੇ ਹਵੇਲੀ ਦੇ ਵਿੱਚ ਵਾਰਦਾਤ ਹੋਈ ਆ, ਉਹਦੇ ਬਾਰੇ ਤੁਸੀਂ ਮਤਲਬ ਕੀ ਕਹਿਣਾ ਚਾਹੁੰਦੇ ਜੀ?
ਕਹਿਣਾ ਬਹੁਤ ਮੰਦਭਾਗਾ ਹੈ ਜੀ। ਇੱਥੋਂ ਬੰਦੇ ਲੈ ਕੇ ਆਏ ਹਿਸਾਬ, ਉਹਨਾਂ ਦੇ ਮਗਰ ਹੀ ਬੰਦੇ ਦੋ ਵੜ ਆਏ ਜੀ। ਇੱਕ ਮੋਟਰਸਾਈਕਲ ਤੇ ਬਾਹਰ ਖਲੋਤਾ ਹੈ ਤੇ ਆਉਂਦਿਆਂ ਹੀ ਉਹਨੇ ਭਗਵੰਤ ਸਿੰਘ ਤੇ ਗੋਲੀਆਂ ਡਹਿ ਪਏ ਚਲਾਉਣ ਜੀ।
ਕਿੰਨੇ ਜਾਣੇ ਸੀ ਇੱਥੇ?
ਇੱਥੇ ਇਹ ਤਿੰਨ ਜਣੇ ਸੀ, ਇੱਕ ਲਾਭ ਸਿੰਘ, ਇੱਕ ਆਹ ਛੋਟਾ ਮੁੰਡਾ ਅਮਰਤ ਤੇ ਇੱਕ ਭਗਵੰਤ ਸਿੰਘ ਸੀ।
ਤੇ ਮਤਲਬ ਕੀ ਖੜਿਆ ਵਾ ਇੱਥੋਂ?
ਖੜਿਆ ਹਿਸਾਬ ਹੀ ਜਿਹੜਾ ਸ਼ਹਿਰ ਜਾ ਕੇ ਦੇ ਕੇ ਆਉਣਾ ਹੈ।
ਅੱਛਾ ਜੀ।
ਹਿਸਾਬ ਕਿਤਾਬ ਹੀ ਉਹ ਹੀ।
ਕਿੰਨੇ ਕੁ ਪੈਸੇ?
ਪੈਸੇ ਤਕਰੀਬਨ 9 ਲੱਖ ਰੁਪਈਆ ਹੈ ਜੀ।
ਇੱਥੇ ਜਦੋਂ ਇਹ ਆਏ ਆ, ਆਉਂਦਿਆਂ ਹੀ ਗੋਲੀਆਂ ਚਲਾਈਆਂ ਉਹਦੇ ਤੇ?
ਆਉਂਦਿਆਂ ਹੀ ਗੋਲੀਆਂ ਡਹਿ ਪਏ ਜੀ ਚਲਾਉਣ।
ਕੋਈ ਮਤਲਬ ਪਹਿਚਾਣ ਉਹਨਾਂ ਦੀ ਜਾਂ ਕੋਈ ਵੇਖਿਆ ਹੋਵੇ?
ਪਹਿਚਾਣ ਇਹਨੇ ਨਿੱਕੇ ਮੁੰਡੇ ਨੂੰ ਚਿਹਰਾ ਇੱਕ ਦਾ ਯਾਦ ਹੈ, ਕਹਿੰਦਾ ਵੀ ਮੈਂ ਵੇਖ ਲੂੰਗਾ ਤੇ ਪਛਾਣ ਲੂੰਗਾ ਜੀ। ਮੈਂ ਤੇ ਮੌਕੇ ਤੇ ਕੋਲ ਨਹੀਂ ਆ ਮੌਜੂਦ, ਇਹੋ ਮੁੰਡਾ ਮੌਜੂਦ ਸੀ।
ਤੁਸੀਂ ਕਿੱਥੇ?
ਮੈਂ ਪਿੰਡ ਹਾਂ ਜੀ ਆਪਣੇ ਉਦੋਂ।
ਇੱਥੇ ਕੌਣ ਕੌਣ ਸੀ, ਕੀ ਨਾਂ ਹੈ ਉਹਦਾ?
ਇੱਥੇ ਲਾਭ ਸਿੰਘ ਸੀ, ਅਮਰਤ ਸੀ ਤੇ ਭਗਵੰਤ ਸਿੰਘ ਸੀ, ਇਹ ਤਿੰਨੇ ਮੁੰਡੇ ਸੀ।
ਠੀਕ ਹੈ ਜੀ।
ਹਾਂਜੀ।
ਸਰ, ਜਿਹੜੀ ਪਿੰਡ ਮੁਗਲਾਣੀ ਵਾਰਦਾਤ ਹੋਈ ਹੈ ਸਰ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਦੁਪਹਿਰੇ ਪੁਲਿਸ ਕੰਟਰੋਲ ਰੂਮ ਤੇ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਮੁਗਲਾਣੀ ਪਿੰਡ ਦੇ ਵਿੱਚ ਕੁਝ ਅਣਪਛਾਤੇ ਲੋਕਾਂ ਨੇ ਇੱਕ ਵਿਅਕਤੀ ਤੋਂ ਗੋਲੀ ਮਾਰ ਕੇ ਉਹਦੇ ਕੋਲ 9 ਲੱਖ ਰੁਪਈਆ ਖੋਹ ਲਿਆ ਹੈ, ਜਿਸ ਦੇ ਸਬੰਧ ਦੇ ਵਿੱਚ ਵੱਖ-ਵੱਖ ਪੁਲਿਸ ਪਾਰਟੀਆਂ ਮੌਕੇ ਤੇ ਭੇਜੀਆਂ ਗਈਆਂ। ਜੋ ਵੱਖ-ਵੱਖ ਪੁਲਿਸ ਪਾਰਟੀਆਂ ਮੌਕੇ ਤੇ ਨੇ, ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਤੇ ਸਾਨੂੰ ਕਾਫੀ ਲੀਡਸ ਮਿਲੀਆਂ ਨੇ, ਜਿਹਦੇ ਬੇਸਿਸ ਤੇ ਜਲਦੀ ਦੋਸ਼ੀਆਂ ਨੂੰ ਫੜ ਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਏਗੀ।